ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿਨੂ ਸ਼ਰਮਾ। ਆਏ ਦਿਨ ਤੁਹਾਨੂੰ ਕਿਸੇ ਨਾ ਕਿਸੇ ਪਰਸਨੈਲਿਟੀ ਨਾਲ ਅਸੀਂ ਰੂਬਰੂ ਕਰਵਾਉਂਦੇ ਹਾਂ, ਪਰ ਅੱਜ ਅਸੀਂ ਪਹੁੰਚੇ ਹਾਂ ਔਨ ਲੋਕੇਸ਼ਨ ਸੈੱਟ ਤੇ, ਯਾਨੀ ਕਿ ਰੋਪੜ ਸ਼ਹਿਰ 'ਚ ਪਹੁੰਚੇ ਹੋਏ ਹਾਂ। ਦੂਰ ਹੈ, ਪਰ ਕਹਿੰਦੇ ਨੇ ਜੇ ਬੰਦੇ ਨੇ ਕੰਮ ਕਰਨਾ, ਕੋਈ ਵਧੀਆ ਕਾਸਟ ਨੂੰ ਲੱਭਣਾ ਹੈ, ਕਹਿੰਦੇ ਨੇ ਜਿਹੜੇ ਬੰਬੇ ਦੇ ਕਲਾਕਾਰ ਨੇ ਬੜੇ ਹੀ ਹੰਬਲ ਹੁੰਦੇ ਨੇ। ਅੱਜ ਉਹ ਐਗਜ਼ਾਮਪਲ ਸਾਨੂੰ ਦੇਖਣ ਨੂੰ ਮਿਲੀ ਹੈ। ਸਾਡੇ ਨਾਲ ਇਸ ਸਮੇਂ ਇਹੋ ਜਿਹੇ ਐਕਟਰ ਮੌਜੂਦ ਨੇ ਜਿਨ੍ਹਾਂ ਨੇ ਟੀਵੀ ਇੰਡਸਟਰੀ ਵਿੱਚ ਇੰਨੇ ਵਧੀਆ ਆਪਣੇ ਕਿਰਦਾਰ ਨਾਲ, ਆਪਣੀ ਕਾਮੇਡੀ ਨਾਲ ਲੋਕਾਂ ਨੂੰ ਹਸਾਇਆ, ਲੋਕਾਂ ਦੇ ਪੇਟ ਦਰਦ ਹੋਣ ਲੱਗ ਤੇ ਭਾਵੇਂ FIR ਹੈ। May I come in madam ਨੂੰ ਕੁਛ ਯਾਦ ਹੈ ਤੁਹਾਨੂੰ? Sandeep Anand ਜੀ ਮੇਰੇ ਨਾਲ ਮੌਜੂਦ ਨੇ। ਤਾਂ ਫਿਲਮ Dhoond ਦੀ ਸ਼ੂਟਿੰਗ ਚੱਲ ਰਹੀ ਹੈ, ਜੋ ਕਿ ਇੱਕ ਟਿਪੀਕਲ ਜਿਹੜੀ ਪ੍ਰੋਪਰ ਬਾਲੀਵੁੱਡ ਫਿਲਮ ਹੈਗੀ ਹੈ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਜੇਕਰ ਮੈਂ May I come in madam ਦੀ ਗੱਲ ਕੀਤੀ ਹੈ, ਪਹਿਲਾਂ ਤਾਂ ਸਵਾਗਤ ਹੈ। ਅਸੀਂ May I come in madam ਦੇ ਕੁਝ ਡਾਇਲੌਗ ਤੋਂ ਸ਼ੁਰੂਆਤ ਕਰਾਂਗੇ, ਕਾਮੇਡੀ ਫੈਕਟਰ।
May I come in madam ਦਾ ਸਭ ਤੋਂ ਜਿਹੜਾ ਫੇਮਸ ਡਾਇਲੌਗ ਮੇਰਾ ਹੈਗਾ, ਉਹ ਹੈਗਾ "ਲੈਮਨ ਚੂਸ ਲਓ।" ਤੇ ਹਾਂ, ਤੇ ਫਿਰ ਉਹੀ ਸਾਜਨ ਜਿਹੋ ਜਿਹੀ ਹਰਕਤਾਂ ਕਰਦਾ ਹੈ ਤੇ ਉਹ ਫੇਮਸ ਨੇ। ਕਾਫੀ ਪਿਆਰ ਮਿਲਿਆ ਸਾਨੂੰ ਉਸ ਸ਼ੋਅ ਤੋਂ। ਤੇ ਬਸ ਹੁਣ ਉਸ ਤੋਂ ਬਾਅਦ ਫਿਰ ਮੈਂ ਹੁਣ ਫਿਲਮਾਂ 'ਚ ਹੀ ਪ੍ਰਯਾਸ ਕਰ ਰਿਹਾ। ਤੇ ਇਹ ਮੇਰੀ ਤੀਜੀ ਫਿਲਮ ਹੈਗੀ ਹੈ ਇਸ ਸਾਲ। ਇੱਕ ਰਿਲੀਜ਼ ਹੋ ਚੁੱਕੀ ਹੈਗੀ, ਉਹ ਵਰਲਡ ਰਿਕਾਰਡ ਬਣਿਆ YouTube ਤੇ, ਤੇ ਇਹ ਸ਼ੂਟ ਹੋ ਰਹੀ ਹੈ। ਦੂਜੀ ਇੱਕ ਹੋਰ ਸ਼ੂਟ ਕੀਤੀ ਹੈ, ਉਹ ਵੀ ਜਲਦੀ ਵੇਖਣ ਨੂੰ ਮਿਲੇਗੀ ਤੁਹਾਨੂੰ।
ਉਹ ਸੀਗਾ, ਗਾਣਾ ਸੀਗਾ ਸ਼ਾਹਰੁਖ ਖਾਨ ਦਾ ਕੁਛ ਕੁਛ ਹੋਤਾ ਹੈ, ਸਾਜਨ ਜੀ ਘਰ ਆਏ। ਸਾਜਨ ਜੀ ਜੇ ਰੋਪੜ ਆਏ ਨੇ, ਸਾਜਨ ਜੀ ਨੂੰ ਕਿੱਦਾਂ ਫੀਲ ਹੋ ਰਿਹਾ ਰੋਪੜ ਜਾ ਕੇ?
ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਮੇਰੀ ਜਿਵੇਂ ਕਹਿੰਦੇ ਨਾ ਤੁਸੀਂ, ਜਿਹੜਾ ਮਨ ਵਿੱਚ ਸੋਚ ਲਿਆ, ਉਹ ਚੀਜ਼ ਸਾਹਮਣੇ ਹੋ ਗਈ। ਇਹ ਮੇਰਾ ਬਰਥਡੇ ਮੰਥ ਹੈਗਾ, ਮੈਂ ਤੁਹਾਨੂੰ ਦੱਸਾਂ, ਮੇਰਾ 30th ਨੂੰ ਬਰਥਡੇ ਹੈ ਇਸ ਮੰਥ। ਤੇ ਮੈਂ ਸੋਚ ਰਿਹਾ ਸੀ ਕਿ ਇਸ ਮੰਥ ਮੈਨੂੰ ਕੰਮ ਨਹੀਂ ਕਰਨਾ, ਮੈਨੂੰ ਘੁੰਮਣਾ ਹੈਗਾ। ਤੇ ਮੈਨੂੰ ਸਡਨਲੀ ਇਹ ਪ੍ਰੋਜੈਕਟ ਦਾ ਆਫਰ ਆਇਆ ਤੇ ਇਹਨਾਂ ਨੇ ਲੋਕੇਸ਼ਨ ਦੱਸੀ ਤੇ ਮੈਂ ਕੁਝ ਫਿਰ ਸੋਚਿਆ ਨਹੀਂ, ਮੈਂ ਕਿਹਾ ਠੀਕ ਹੈ, ਮੈਂ ਹਾਂ, kind of you can say that। ਤੋ ਮੈਂ ਇੱਥੇ ਆ ਗਿਆ ਤੇ ਇੱਥੇ ਸਾਹਮਣੇ ਤੁਹਾਡੇ ਨਹਿਰ ਜਾ ਰਹੀ ਹੈ ਇੰਨੀ ਸੋਹਣੀ, ਤੇ ਪੂਰਾ ਖੁੱਲ੍ਹਾ, ਤੁਸੀਂ ਖੁਦ ਵੇਖ ਰਹੇ ਹੋ ਇੱਥੇ ਕਿੰਨਾ ਸੋਹਣਾ ਵਾਤਾਵਰਣ ਹੈਗਾ, ਮੋਰ ਨੱਚਦੇ ਨੇ ਸਵੇਰੇ ਸਵੇਰੇ ਇੱਥੇ, ਤੇ ਮੈਨੂੰ ਤਾਂ ਮਜ਼ਾ ਹੀ ਆ ਗਿਆ, ਮਤਲਬ ਲਾਈਫ ਦਾ ਮੈਂ ਇੰਜੋਏ ਕਰ ਰਿਹਾ ਇੱਥੇ। ਸ਼ੂਟਿੰਗ ਤੇ ਹੋ ਹੀ ਰਹੀ ਹੈ, ਬਹੁਤ ਵਧੀਆ ਹੋ ਰਹੀ ਹੈ, ਬਹੁਤ ਵਧੀਆ ਡਾਇਰੈਕਟਰ ਨੇ, ਬਹੁਤ ਵਧੀਆ ਟੀਮ ਹੈ, ਸਾਰੇ ਐਕਟਰ ਇੱਕ ਤੋਂ ਵੱਧ ਨੇ ਤੇ ਬਹੁਤ ਮਜ਼ਾ ਆ ਰਿਹਾ ਮੈਨੂੰ। ਪਹਿਲੀ ਵਾਰੀ, ਇੱਕ ਮੇਰਾ ਸੁਪਨਾ ਵੀ ਸੀਗਾ, ਕਿਉਂਕਿ ਮੈਂ ਪੰਜਾਬੀ ਫੈਮਿਲੀ ਤੋਂ ਹਾਂ, ਮੈਂ ਮੁੰਬਈ 'ਚ ਸਟਰਗਲ ਕੀਤਾ ਤੇ ਫਿਰ ਮੈਨੂੰ ਉੱਥੇ ਕੰਮ ਮਿਲਿਆ, ਮੈਂ ਉੱਥੇ ਕੰਮ ਕੀਤਾ, ਪਰ ਮੇਰੀ ਮੰਮੀ ਕਦੇ ਹਿੰਦੀ ਬੋਲਦੇ ਨਹੀਂ ਨੇ। ਉਹ ਹਮੇਸ਼ਾ ਜਿਹਨੂੰ ਪੰਜਾਬੀ ਨਹੀਂ ਵੀ ਆਉਂਦੀ, ਉਹਦੇ ਨਾਲ ਵੀ ਉਹ ਪੰਜਾਬੀ 'ਚ ਗੱਲ ਕਰਦੇ ਨੇ। ਤੇ ਉਹਨਾਂ ਦੀ ਉਹ ਵੇਖਦੇ ਵੀ ਪੰਜਾਬੀ ਫਿਲਮਾਂ ਨੇ, ਮਤਲਬ ਥੋੜ੍ਹਾ ਜਿਹੜਾ ਵਿੱਚ ਟੱਚ ਆਵੇ। ਤਾਂ ਮਤਲਬ ਲੱਕੀਲੀ ਇਸ ਫਿਲਮ ਵਿੱਚ ਮੈਨੂੰ ਥੋੜ੍ਹਾ ਉਹ ਜਿਹਾ ਕੈਰੈਕਟਰ ਕਰਨ ਨੂੰ ਮਿਲਿਆ, ਨਾਲੇ ਇਹੋ ਜਿਹੇ ਐਕਟਰ ਜਿਹੜੇ ਪੰਜਾਬੀ ਫਿਲਮਾਂ 'ਚ ਵੱਧ ਕੰਮ ਕੀਤਾ ਹੋਇਆ ਇਹਨਾਂ ਨੇ, ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੇਰੇ ਲਈ ਤੇ ਬਹੁਤ ਮਾੜੀ ਗੱਲ ਹੋ ਗਈ। ਤੇ ਸੁਪਨਾ, ਡ੍ਰੀਮ ਕਮ ਟਰੂ ਮੂਮੈਂਟ ਤੁਸੀਂ ਕਹਿ ਸਕਦੇ ਹੋ ਕਿ ਪਹਿਲੀ ਵਾਰੀ ਮੈਂ ਇੱਕ ਲੈਂਗੁਏਜ ਫੜੀ ਹੈਗੀ, ਹਰਿਆਣਵੀ ਦਾ ਵੀ ਟੱਚ।
ਟਿਪੀਕਲ ਬਾਲੀਵੁੱਡ ਫਿਲਮ ਹੈ ਨਾ, ਇੱਕ ਤਾਂ ਨਾਮ ਤਾਂ ਪੰਜਾਬੀ ਹੈ, ਕਈ ਵਾਰ ਕਨਫਿਊਜ਼ ਹੋ ਗਿਆ ਕਿ ਢੂੰਡ, ਬਟ ਹੈ ਟਿਪੀਕਲ ਬਾਲੀਵੁੱਡ। ਜਦੋਂ ਕਿ ਟੀਵੀ ਐਕਟਰ ਫਿਲਮਾਂ 'ਚ ਜਾਂਦਾ ਹੈ ਤਾਂ ਆਪਣੇ ਆਪ 'ਚ ਕੀ ਬਦਲਾਵ ਦੇਖਦੇ ਹੋ ਐਜ਼ ਐਨ ਐਕਟਰ, ਪਲੱਸ ਜਿਹੜਾ ਕ੍ਰੀਏਟੀਵਿਟੀ ਹੈ ਉਹ ਜ਼ਿਆਦਾ ਫਾਈਂਡ ਆਊਟ, ਕਿਉਂਕਿ ਇੱਕ ਬਾਊਂਡਰੀ ਹੁੰਦੀ ਹੈ ਜਿਹੜਾ ਆਪਾਂ
ਟੀਵੀ ਵਿੱਚ ਸਾਡੇ ਕੋਲ, ਯਾ ਟੀਵੀ ਵਿੱਚ ਸਾਡੇ ਕੋਲ ਟਾਈਮ ਲਿਮਿਟ ਹੁੰਦੀ ਹੈਗੀ ਕਿ ਸਾਨੂੰ ਟੈਲੀਕਾਸਟ ਕਰਨਾ ਹੈ ਤੇ
ਤੁਹਾਨੂੰ ਵਰੀ। ਜਦੋਂ ਸੰਦੀਪ ਜੀ ਮੈਂ ਪੁੱਛਿਆ ਸਵਾਲ ਕਿ ਜਦੋਂ ਕਿ ਟੀਵੀ ਐਕਟਰ ਬਾਲੀਵੁੱਡ ਫਿਲਮਾਂ ਵੱਲ ਜਾਂਦਾ, ਭਾਵੇਂ ਪੰਜਾਬੀ ਫਿਲਮ ਹੈ, ਕ੍ਰੀਏਟੀਵਿਟੀ ਆਪ ਕੀ ਕੀ ਦੇਖਦੇ ਹੋ? ਉਹ 'ਚ ਇੱਕ ਬਾਉਂਡਰੀ ਹੁੰਦੀ ਹੈ, ਇਹ 'ਚ ਇੱਕ ਫਰੀਡਮ ਹੁੰਦਾ ਹੈ, ਤੇ ਆਪਣੇ ਆਪ 'ਚ ਤੁਸੀਂ ਲੁੱਕ ਵਾਈਜ਼ ਕੀ ਚੇਂਜ ਦੇਖਿਆ, ਜੇਕਰ ਮੈਂ ਗੱਲ ਕਰਾਂ?
ਮੈਂ ਲੁੱਕ ਵਾਈਜ਼ ਤੇ ਮਤਲਬ ਟਾਈਮ ਮਿਲਦਾ ਤੁਹਾਨੂੰ, ਸਭ ਤੋਂ ਵੱਡੀ ਗੱਲ ਜਿਹੜੀ ਹੈਗੀ, ਟੀਵੀ ਵਿੱਚ ਸਾਨੂੰ ਟਾਈਮ ਨਹੀਂ ਮਿਲਦਾ। ਮਤਲਬ ਕਈ ਵਾਰੀ ਤੇ ਆਪਾਂ ਸਵੇਰੇ ਸ਼ੂਟ ਕੀਤਾ ਤੇ ਸ਼ਾਮੀ ਨੈਸ਼ਨਲ ਟੈਲੀਵਿਜ਼ਨ ਤੇ ਚੀਜ਼ਾਂ ਟੈਲੀਕਾਸਟ ਹੋ ਗਈਆਂ ਨੇ। ਤੇ ਫਿਲਮਾਂ ਵਿੱਚ ਹੁੰਦਾ ਤੁਹਾਡੇ ਕੋਲ ਟਾਈਮ ਹੁੰਦਾ, ਤੁਸੀਂ ਸੋਚ ਸਕਦੇ ਹੋ, ਡੀਟੇਲ ਵਿੱਚ ਜਾ ਸਕਦੇ ਹੋ ਕੈਰੈਕਟਰ ਦੇ, ਥੋੜ੍ਹਾ ਆਪਣਾ ਲੁੱਕ ਚੇਂਜ ਕਰ ਸਕਦੇ ਹੋ। ਤੇ ਤ੍ਰੈਵੇਂ ਫਿਲਮਾਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ ਕੀਤੀਆਂ ਨੇ, ਤਿੰਨਾਂ ਵਿੱਚ ਮੇਰਾ ਵੱਖ ਵੱਖ ਲੁੱਕ ਵੀ ਹੈਗਾ ਤੇ ਐਕਸੈਂਟ ਵੀ, ਲੈਂਗੁਏਜ ਵੀ, ਤੇ ਮੈਨੂੰ ਮਤਲਬ ਵਰਸਟੈਲਿਟੀ ਵਿਖਾਉਣ ਦਾ ਮੌਕਾ ਮਿਲਦਾ ਹੈ ਇਹੋ ਜਿਹੇ ਕੰਮ ਕਰਕੇ। ਟੀਵੀ ਵਿੱਚ ਇੱਕੋ ਹੀ ਕੈਰੈਕਟਰ ਹੁੰਦਾ ਹੈ ਤੇ ਉਹ ਅਗਰ ਤੁਹਾਡਾ ਚੱਲ ਗਿਆ, ਲੱਕੀਲੀ ਮੇਰੇ ਸਾਰੇ ਚੱਲੇ ਨੇ, ਤੇ ਫਿਰ ਉਹ ਲੰਬਾ ਲੰਬਾ ਇੱਕੋ ਹੀ ਕੈਰੈਕਟਰ ਰੋਜ਼ ਕਰਨਾ ਇੱਕ ਐਕਟਰ ਲਈ somewhere it can be like boring for an actor also.
ਕਿੰਨਾ ਕੁ ਐਕਸਪੈਰੀਮੈਂਟ ਕਰਨ ਦਾ ਮੌਕਾ ਮਿਲਿਆ? ਤੁਹਾਡਾ ਮੈਨੇਜਰ ਦਾ ਕਰੈਕਟਰ, ਕਿੱਦਾਂ ਦੇ ਸ਼ੇਡਸ ਨੇ ਤੁਹਾਡੇ ਆਡੀਅੰਸ ਤੇ ਫੈਨਸ ਨੂੰ ਦੇਖਣ ਨੂੰ ਮਿਲੇ? ਕਿਉਂਕਿ ਟੀਵੀ 'ਚ ਇੱਕ ਡਿਫਰੈਂਟ ਜੋਨਰ ਹੈ, ਫਿਲਮ 'ਚ ਇੱਕ ਡਿਫਰੈਂਟ ਜੋਨਰ ਹੈ, ਵੱਖਰਾ ਜੋਨਰ ਹੈ, ਮੀਡੀਅਮ ਚੇਂਜ ਹੋ ਗਿਆ ਟੋਟਲੀ।
ਮੈਂ ਚਾਹੁੰਦਾ ਸੀ ਕਿ ਮੈਂ ਮੇਨ ਲੀਡ ਹੀਰੋ ਨਾਲ ਮੈਂ ਅਗਰ ਐਂਟਰੀ ਕਰਾਂ, ਪਰ ਮੈਨੂੰ ਲੱਗਿਆ ਥੋੜ੍ਹਾ ਮੁਸ਼ਕਿਲ ਹੈ। ਮੈਂ ਕਿਹਾ ਠੀਕ ਹੈ, ਮੈਂ ਕੈਰੈਕਟਰ ਲੱਭਣੇ ਨੇ ਐਂਡ ਫਿਰ ਮੈਂ ਆਪਣੀ ਪਰਫੋਰਮੈਂਸ ਨਾਲ ਸਾਬਿਤ ਕਰਦਾ ਹਾਂ ਕਿ ਮੇਰਾ ਕੈਲੀਬਰ ਕੀ ਹੈ, ਤੇ ਆਪੇ ਹੀ ਫਿਰ ਬੰਦਿਆਂ ਦੇ ਮਾਈਂਡ ਸੈਟ ਚੇਂਜ ਹੋ ਜਾਣਗੇ। ਹਾਲੇ ਮੈਂ ਕਾਮੇਡੀ ਕੰਮ ਕੀਤਾ ਹੈ, ਲੀਡ ਕੀਤਾ ਹੈ, ਪਰ ਮੈਂ ਜਾ ਕੇ ਅਗਰ ਐਕਣ ਕਹਿੰਦਾ ਡਾਇਰੈਕਟਰਾਂ ਨੂੰ ਤਾਂ ਮੈਨੂੰ ਵਧੀਆ ਵੀ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਅਗਰ ਸਾਹਮਣੇ ਵਾਲਾ ਖੁਦ ਅਪਰੋਚ ਕਰੇ ਮੇਰਾ ਕੈਲੀਬਰ ਵੇਖ ਕੇ ਤਾਂ ਫਿਰ ਹੁੰਦੀ। ਤਾਂ ਮੈਂ ਚੁਣਦਾ ਕੈਰੈਕਟਰ, ਤੇ ਜਦ ਇਸ ਕੈਰੈਕਟਰ ਦਾ ਆਫਰ ਆਇਆ ਤੇ ਮੈਨੂੰ ਜਦ ਰੈਫਰੈਂਸ BN Sharma ਜੀ ਦਾ ਦਿੱਤਾ ਗਿਆ, ਤੇ ਮੈਂ ਕਿਹਾ ਉਹ ਤੇ ਲੀਜੈਂਡ ਹੋਏ ਨੇ ਪੰਜਾਬ ਸਿਨੇਮਾ ਵਿੱਚ, ਤੇ ਬਸ ਗੱਲ ਉੱਥੇ ਹੀ ਖਤਮ ਹੋ ਗਈ। ਤੇ ਫਿਰ ਮੈਂ ਕਿਹਾ ਚਲੋ ਮੈਂ ਕੀ ਕਰ ਸਕਦਾ ਉਹ ਮੈਂ ਵਿਖਾਨਾ, ਤੇ ਮੈਂ ਕੀਤਾ ਇਹ ਕੰਮ। ਹੁਣ ਤੁਸੀਂ ਫਿਲਮ ਵੇਖਿਆ ਜੇ, ਢੂੰਡ ਫਿਲਮ ਦਾ ਨਾਂ ਹੈਗਾ, ਬਹੁਤ ਜਲਦੀ ਤੁਹਾਨੂੰ ਦੇਖਣ ਨੂੰ ਮਿਲ ਜਾਏਗੀ। ਤੇ ਫਿਰ ਤੁਸੀਂ ਦੱਸੋ ਕਿ ਮੈਂ ਕਿਹੋ ਜਿਹਾ ਕੰਮ ਕੀਤਾ ਹੈ।
ਜੇਕਰ ਆਪਾਂ ਤੁਹਾਡੀ ਓਵਰਆਲ ਟੀਵੀ ਜਰਨੀ ਦੀ ਗੱਲ ਕਰੀਏ, ਆਪਣਾ ਤੁਸੀਂ ਬੈਸਟ ਐਕਸ ਫੈਕਟਰ ਕੀ ਮੰਨਦੇ ਹੋ ਟੀਵੀ ਸ਼ੋਜ਼ ਦਾ?
ਕਾਮੇਡੀ ਹੀ ਹੈਗਾ। ਮੇਰੇ most of the shows were comedy and they did well. Every show I have been part of.
ਕਰਾਂਗੇ, ਜਦੋਂ ਆਪਾਂ ਕਾਮੇਡੀ ਕਰੈਕਟਰ ਤੋਂ ਕਿਸੇ ਸੀਰੀਅਸ ਕਰੈਕਟਰ 'ਚ ਜਾਂਦੇ ਹਾਂ, ਥੋੜ੍ਹੀ ਬਹੁਤ ਡਿਫੀਕਲਟੀ ਹੁੰਦੀ ਹੈ, ਕਿਉਂਕਿ ਆਪਣਾ ਜੋਨਰ ਮੋਸਟਲੀ ਕਾਮੇਡੀ ਰਿਹਾ।
ਨਹੀਂ, ਮੈਂ ਇਸ ਤੋਂ ਪਹਿਲਾਂ ਥੀਏਟਰ ਕੀਤਾ 13 ਸਾਲ ਟੀਵੀ ਵਿੱਚ ਆਉਣ ਤੋਂ ਪਹਿਲਾਂ, ਤੇ ਅਲੱਗ-ਅਲੱਗ ਭਾਸ਼ਾਏਂ ਮੈਨੂੰ ਆਉਂਦੀਆਂ ਨੇ, ਤੇ ਉਹ ਲੈਂਗੁਏਜ ਦਾ ਪ੍ਰੋਬਲਮ ਮੇਰੇ ਨਾਲ ਨਹੀਂ ਹੈ। ਤੇ ਉਹ ਸੀਰੀਅਸ ਸਾਰੇ ਕਿਸਮ ਦੇ ਰੋਲ ਆਪਾਂ ਕੀਤੇ ਨੇ। ਬਟ ਜਦ ਟੀਵੀ 'ਚ ਆਇਆ ਤੇ ਟੀਵੀ 'ਚ ਕੀ ਹੁੰਦਾ, ਤੁਸੀਂ ਇੱਕ ਕੈਰੈਕਟਰ ਵਿੱਚ ਹਿੱਟ ਹੋ ਜਾਂਦੇ ਹੋ ਤੇ ਬਈ ਇਹ ਬਿਜ਼ਨਸ ਹੈਗਾ, ਤੇ ਜਿਹੜਾ ਬੰਦਾ ਪੈਸਾ ਪਾ ਰਿਹਾ ਹੈ ਉਹਨੂੰ ਲੱਗਦਾ ਕਿ ਉਹ ਇਸ ਨੇ ਕਾਮੇਡੀ ਕਰਕੇ ਦੂਜੇ ਬੰਦੇ ਨੂੰ ਕਮਾ ਕੇ ਦਿੱਤਾ ਹੈ, ਤੇ ਮੈਂ ਵੀ ਇਹਦੇ ਕੋਲੋਂ ਕਾਮੇਡੀ ਹੀ ਕਰਾਵਾਂ। ਇਨਸਿਕਿਉਰ ਨੇ ਬੰਦੇ, ਰਿਸਕ ਨਹੀਂ ਲੈਣਾ ਚਾਹੁੰਦੇ, ਟੈਲੈਂਟ ਦੀ ਪਰਖ ਨਹੀਂ ਹੈਗੀ ਪ੍ਰੋਪਰ। ਮੈਂ ਤੁਹਾਨੂੰ ਦੱਸਾਂ ਤੇ ਸਮਝ ਨਹੀਂ ਆਉਂਦਾ ਉਹਨਾਂ ਨੂੰ, ਬਿਜ਼ਨਸ ਸਮਝ ਆਉਂਦਾ ਹੈ, ਤੇ ਤਾਂ ਹੀ ਕਰਕੇ ਫਿਰ ਨੁਕਸਾਨ ਵੀ ਹੁੰਦਾ ਹੈ। ਤੇ ਮੈਂ ਕਿਉਂਕਿ ਮੈਂ ਕਰਦਾ ਨਹੀਂ ਹਾਂ ਰਿਪੀਟ ਆਪਣੇ ਆਪ ਨੂੰ, ਮੈਂ ਕੋਸ਼ਿਸ਼ ਕਰਦਾ ਮੈਂ ਕਾਮੇਡੀ ਵਿੱਚ ਵੀ ਰਿਪੀਟ ਕਰ ਰਹੇ ਨੇ ਤੇ ਮੈਂ ਕਾਮੇਡੀ ਵਿੱਚ ਇਹੋ ਜਿਹੇ ਕੈਰੈਕਟਰ ਫੜਨਾ ਜਿਹੜੇ ਡਿਫਰੈਂਟ ਹੋਵੇ ਇੱਕ ਦੂਜੇ ਨਾਲ। ਤੇ ਤੁਸੀਂ ਅਗਰ ਵੇਖੋ, ਮੈਂ FIR ਵਿੱਚ ਬਿੱਲੂ ਦਾ ਕੈਰੈਕਟਰ ਕੀਤਾ, ਉਹ ਡਿਫਰੈਂਟ ਹੈਗਾ ਟੋਟਲੀ। ਸਾਜਨ ਕੀਤਾ ਜਿਹੜਾ, ਉਹ ਟੋਟਲ ਡਿਫਰੈਂਟ ਹੈ। ਬੇਤਾਲ ਔਰ ਸਿੰਘਾਸਨ ਬਿੱਤੀਸੀ ਕੀਤਾ, ਬੇਤਾਲ ਦਾ ਤੇ ਫਿਰ ਮਾਈਥੋਲੋਜੀਕਲ ਕਾਮੇਡੀ ਹੋ ਗਈ। ਤੇ ਫਿਰ ਇਹ ਹਾਲੇ ਕਰ ਰਿਹਾ ਜਿਹੜਾ, ਇਹ ਲੈਂਗੁਏਜ ਮੇਰੇ ਲਈ ਨਵੀਂ ਹੈਗੀ। ਤੇ ਫਿਰ ਹੋਰ ਜਿਹੜੀਆਂ ਫਿਲਮਾਂ ਕੀਤੀ, ਇੱਕ ਮੈਂ ਬਿਹਾਰੀ ਫਿਲਮ, ਬਿਹਾਰੀ ਲੈਂਗੁਏਜ ਵਿੱਚ ਕੀਤੀ ਹੈਗੀ ਫਿਲਮ, ਜਿਹੜੀ YouTube 'ਤੇ ਆਈ, ਕ੍ਰਿਸ਼ਨਾ ਅਰਜੁਨ। ਉਹਨੇ ਵਰਲਡ ਰਿਕਾਰਡ ਬਣਾਇਆ ਹੈ। 2 ਘੰਟੇ 13 ਮਿੰਟ ਦਾ ਵਨ ਸ਼ਾਟ ਹੈਗਾ ਉਹ, ਉਹਦੇ ਵਿੱਚ ਕੋਈ ਕੱਟ ਨਹੀਂ ਹੈਗਾ। ਇਹੋ ਜਿਹੀ ਫਿਲਮ ਵਰਲਡ 'ਚ ਨਹੀਂ ਬਣੀ ਹੈ ਪਹਿਲੇ ਕਦੀ।
ਤੇ ਲੁੱਕਸ ਨੂੰ ਲੈ ਕੇ ਤੁਸੀਂ ਕਿੰਨੇ ਕੁ ਕੌਨਸ਼ੀਅਸ ਹੈਗੇ ਹੋ, ਜੇਕਰ ਮੈਂ ਗੱਲ ਕਰਾਂ?
ਮੈਂ ਕੈਰੈਕਟਰ, ਮੈਂ ਆਪਣੇ ਬਾਰੇ 'ਚ, ਮਤਲਬ ਇਹ ਡਿਪੈਂਡ ਕਰਦਾ ਟੋਟਲੀ ਮੈਂ ਕਿਹੜਾ ਕੈਰੈਕਟਰ ਪਲੇ ਕਰ ਰਿਹਾ। ਅਗਰ ਮੈਂ ਹੀਰੋ ਪਲੇ ਕਰ ਰਿਹਾ ਤਾਂ ਫਿਰ ਮੈਨੂੰ ਹੀਰੋ ਵਾਂਗੂ ਵਿਖਣਾ ਹੈਗਾ, ਆਪਣੇ ਆਪ ਨੂੰ ਉਹ ਜਿਹਾ ਗਰੂਮ ਕਰਨਾ ਹੈ। ਤੇ ਫਿਰ ਜਿਹੜੇ ਇਹ ਕੈਰੈਕਟਰ ਨੇ, ਇਹਨਾਂ ਲਈ ਥੋੜ੍ਹਾ ਬਾਡੀ ਲੈਂਗੁਏਜ 'ਤੇ ਵਰਕ ਕਰਨਾ ਪੈਂਦਾ ਹੈ। ਕੋਮਿਕ ਕੈਰੈਕਟਰ ਜਿਹੜੇ ਹੁੰਦੇ ਨੇ, ਥੋੜ੍ਹਾ ਡਿਫਰੈਂਟ ਕੀ ਕਰ ਸਕਦੇ ਹੋ ਤੁਸੀਂ, ਤੇ ਫਿਰ ਟਾਈਮਿੰਗ ਦਾ ਹੁੰਦਾ ਹੈ ਖੇਲ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਬੋਰ ਨਾ ਕਰਾਂ ਆਡੀਅੰਸ ਨੂੰ ਤੇ ਰਿਪੀਟ ਨਾ ਕਰਾਂ ਜਿਹੜੇ ਜੋਕ ਆਲਰੇਡੀ ਮੈਂ ਵੇਖਦਾ ਟੀਵੀ ਫਿਲਮਾਂ 'ਚ, ਤੇ ਉਹਨਾਂ ਨੂੰ ਰਿਪੀਟ ਨਾ ਕਰਾਂ। ਆਪਣਾ ਕੁਛ ਨਿਆ ਅਗਰ ਮੇਰੇ ਕੋਲ ਹੈ ਤੇ ਮੈਂ ਉਹ ਦੇਣ ਦੀ ਕੋਸ਼ਿਸ਼ ਕਰਦਾ। ਤਾਂ ਹੀ ਮੈਂ ਸਮਝਦਾ, ਤਾਂ ਹੀ ਕਰਕੇ ਮੇਰੇ ਕੰਮ ਚੱਜ ਦੇ ਹੁੰਦੇ ਨੇ, ਮਾੜੇ ਲੱਗਦੇ ਨੇ ਲੋਕਾਂ ਨੂੰ ਕਿ ਉਹਦੇ ਵਿੱਚ ਕੁਛ ਡਿਫਰੈਂਟ ਹੁੰਦਾ ਹੈ। ਤੇ ਇਹਦੇ ਵਿੱਚ ਵੀ ਆਪਾਂ ਬਹੁਤ ਡਿਫਰੈਂਟ ਡਿਫਰੈਂਟ ਟਾਈਪ ਦੀ ਕਾਮੇਡੀ ਟਰਾਈ ਕੀਤੀ ਹੈ, ਜਿਹੜੀ ਪਹਿਲੀ ਵਾਰੀ ਮੈਨੂੰ ਲੱਗਦਾ ਹੈ ਡਿਫਰੈਂਟ ਐਂਗਲ ਡਿਫਰੈਂਟ ਹੈਗਾ, ਉਹ ਹਿਊਮਰ 'ਤੇ ਹੁੰਦਾ ਹੈ, ਪਰ ਮਜ਼ਾ ਆਊਗਾ।
ਅੱਛਾ ਸੰਦੀਪ ਜੀ, ਤੁਹਾਡਾ ਡ੍ਰੀਮ ਰੋਲ ਜੇਕਰ ਆਪਾਂ ਗੱਲ ਕਰੀਏ, ਅੱਜ ਕੱਲ੍ਹ ਬਾਇਓਪਿਕਸ ਦਾ ਬਹੁਤ ਟ੍ਰੈਂਡ ਚੱਲਦਾ ਰਿਹਾ, ਕਾਫੀ ਟਾਈਮ ਚੱਲਦਾ ਰਿਹਾ। ਜੇਕਰ ਕਿਸੇ ਦੀ ਬਾਇਓਪਿਕ ਕਰਨ ਦਾ ਮੌਕਾ ਮਿਲਦਾ ਤਾਂ ਕਿਸ ਦੀ ਬਾਇਓਪਿਕ ਕਰਨਾ ਚਾਹੋਗੇ? ਜਾਂ ਕੋਈ ਰਿਐਲਿਟੀ ਬੇਸਡ ਕਰੈਕਟਰ ਕਰੋਗੇ ਜਾਂ ਫਿਕਸ਼ਨ ਬੇਸਡ ਕਰੋਗੇ?
ਬਾਇਓਪਿਕ ਕਰਨ ਲਈ as actor it depends ਕਿ the way I look, because I have to look similar to the person I'm doing documentary for. So ਮੈਨੂੰ ਨਹੀਂ ਲੱਗਦਾ ਮੈਂ ਕਿਹਦੇ ਨਾਲ ਮੇਰੀ ਸਿਮਲੈਰਿਟੀ ਹੈਗੀ, ਕਿਸ ਕੈਰੈਕਟਰ ਨਾਲ।
ਕੋਈ ਮਾਈਂਡ 'ਚ ਕਰੈਕਟਰ ਆ ਰਿਹਾ ਹੁਣ?
ਹਾਂ, ਉਹ ਜਿਹਾ ਕੈਰੈਕਟਰ ਆ ਜਾਏ ਤੇ ਐਕਟਿੰਗ ਕਰਨ ਲਈ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗਾ, ਮੈਂ ਕਿਹਦੀ ਵੀ ਐਕਟਿੰਗ ਕਰ ਲਵਾਂਗਾ। ਬਟ ਮੇਰਾ ਫੇਸ ਵੀ ਮਿਲਣਾ ਜ਼ਰੂਰੀ ਹੈ if I am doing a documentary. If anything else, then it's okay, the way I look, I look, but for the documentary particular ਕਿਸੇ ਪਰਸਨ ਦੀ ਹੋ ਰਹੀ ਹੈ ਤੇ ਅਗਰ ਮੇਰਾ ਲੁੱਕ ਉਹਦੇ ਵਰਗਾ ਹੀ ਨਹੀਂ ਹੈਗਾ ਤੇ ਫਿਰ ਉਹ ਥੋੜ੍ਹਾ ਫੇਕ ਲੱਗਦਾ ਹੈ। ਤੇ ਫਿਰ
ਚਲੋ ਫਿਰ ਤੁਹਾਨੂੰ ਇਹਦੇ ਵਿੱਚ ਇੱਕ ਛੋਟਾ ਟਾਸਕ ਦਿੰਦਾ, ਜਿਵੇਂ ਤੁਸੀਂ ਕਿਹਾ ਕਿਸੇ ਦੀ ਐਕਟਿੰਗ ਕਰ ਸਕਦੇ ਹੋ, ਸਾਜਨ ਦਾ ਕਰੈਕਟਰ ਹੈ ਨਾ, ਉਹਨੂੰ ਡਿਫਰੈਂਟ ਡਿਫਰੈਂਟ ਤੁਸੀਂ ਇਮੋਸ਼ਨਸ 'ਚ ਬੋਲਣਾ ਹੈ। ਕੋਈ ਵੀ ਡਾਇਰੈਕਟ ਪਕੜ ਲਓ, ਲੈਮਨ ਚੂਸ ਲਓ, ਕੋਈ ਵੀ ਡਾਇਲੋਗ।
ਹਾਂ, ਇਹ ਤੇ ਸਾਨੂੰ ਜਦ ਮੈਂ ਨਿੱਕਾ ਸੀਗਾ, 4-5 ਸਾਲ ਦਾ, ਤਾਂ ਥੀਏਟਰ ਵਿੱਚ ਵਰਕਸ਼ਾਪ ਕੀਤੀਆਂ ਸੀ ਆਪਾਂ।
ਗੁੱਸਾ। ਹਾਂ, ਉਹੀ ਹੈ, ਜਿਵੇਂ ਹੁਣ ਤੁਸੀਂ ਕਿਹੜਾ ਬੋਲਣਾ ਚਾਹੋਗੇ ਡਾਇਲੋਗ?
ਤੁਸੀਂ ਕਿਹੜਾ ਵੀ ਦੱਸੋ ਤੁਸੀਂ। ਮੇਰਾ ਜੇਕਰ ਲੈਮਨ ਚੂਸ ਲੈ ਡਾਇਲੋਗ ਹੈ ਤੇ ਤੁਹਾਨੂੰ ਗੁੱਸੇ 'ਚ ਕਿਸ ਨੂੰ ਕਹਿਣਾ ਤੇ ਤੁਸੀਂ ਕਹੋਗੇ ਲੈਮਨ ਚੂਸ ਲੈ।
ਹਾਂ, ਗੁੱਸੇ 'ਚ।
ਉਹ ਸੀਰੀਅਸ ਇੰਟੈਂਸ ਕਹਿਣਾ, ਲੈਮਨ ਚੂਸ ਲੈ।
ਸੈਡ।
ਔਰ ਹਰ ਤਰ੍ਹਾਂ ਨਾਲ ਕਹਿ ਸਕਦੇ ਹੋ ਤੁਸੀਂ ਇੱਕੋ ਹੀ ਗੱਲ ਨੂੰ।
ਐਕਸਾਈਟਡ।
ਐਕਸਾਈਟਿਡ। ਅੱਛਾ, ਤੁਸੀਂ ਇਮੋਸ਼ਨ ਦਿਓ, ਮੈਂ ਕਹਿ ਦਿੰਦਾ।
ਹਾਂ, ਮਤਲਬ ਸਟਾਰਟਅਪ ਕਰਦੇ ਆ, ਗੁੱਸੇ 'ਚ ਕਹੋ।
ਲੈਮਨ ਚੂਸ ਲੈ।
ਸੈਡ।
ਲੈਮਨ ਚੂਸ ਲੈ।
ਐਕਸਾਈਟਡ।
ਲੈਮਨ ਚੂਸ ਲੈ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਲੈਮਨ ਚੂਸ ਲੈ।
ਇੱਕਦਮ ਖਪਾ ਹੈ ਬੰਦਾ, ਖੱਜਲ ਖਵਾਰ ਹੋ ਕੇ ਘਰੇ ਆ ਰਿਹਾ ਇੱਕਦਮ।
ਅਰੇ ਲੈਮਨ ਚੂਸ ਲੈ।
ਹੈ ਸਹੀ ਤੇ?
ਸਹੀ ਸੀ। ਹੁਣ ਇੱਕ ਪਿਆਰੇ ਦੇ ਅੰਦਾਜ਼ ਨਾਲ ਅੰਦਰੋਂ emotion, feelings with feel.
Lemon juice.
ਇਹ ਬਣਦਾ ਸੀ ਸਾਜਨ ਦਾ ਕਰੈਕਟਰ ਨਾ ਬਹੁਤ ਹੀ, ਜਿੱਦਾਂ ਹੁਣ ਮੈਂ ਇਹਨਾਂ ਤੋਂ ਅਲੱਗ-ਅਲੱਗ ਇਮੋਸ਼ਨਸ 'ਚ ਬੁਲਵਾਇਆ ਡਾਇਲੌਗ, ਬਹੁਤ ਸੋਹਣਾ ਸੀਰੀਅਲ ਸੀਗਾ। ਅਸੀਂ ਵੀ ਹੁਣ ਵੀ ਜੇਕਰ ਉਹ ਔਨ ਰਿਪੀਟ ਆਉਂਦਾ ਤਾਂ ਲੋਕ ਉਹਨੂੰ ਅੱਜ ਵੀ ਦੇਖਣਾ ਪਸੰਦ ਕਰਦੇ ਨੇ। ਜੇਕਰ ਕੋਈ ਕਿਸੇ ਦਾ ਫੇਵਰਟ ਕਰੈਕਟਰ ਆ, ਆਪਾਂ ਗੱਲ ਕਰ ਸੀ ਜਿਵੇਂ ਟੀਵੀ ਸ਼ੋਅ ਚੱਲ ਰਿਹਾ, ਬਹੁਤ ਸਾਰੇ ਡਿਫਰੈਂਟ ਡਿਫਰੈਂਟ ਮੀਡੀਅਮ ਦੇ ਇਸ ਟਾਈਮ ਟੀਵੀ ਸ਼ੋਅ ਚੱਲ ਰਹੇ, ਕਈਆਂ ਦਾ ਟਾਈਮ ਕਲੈਸ਼ ਵੀ ਹੁੰਦਾ, ਪਰ ਜੇਕਰ ਕੋਈ ਪਸੰਦੀਦਾ ਕਰੈਕਟਰ ਚੇਂਜ ਹੋ ਜਾਂਦਾ ਤਾਂ ਆਡੀਅੰਸ ਦਾ ਕਿਤੇ ਨਾ ਕਿਤੇ ਇੰਟਰਸਟ ਮਤਲਬ ਹਿਲ ਜਾਂਦਾ, ਤੁਹਾਨੂੰ ਲੱਗਦਾ ਵੀ ਹਟ ਜਾਂਦਾ ਮਤਲਬ, ਕਿਉਂਕਿ ਉਹ ਕਰੈਕਟਰ ਤੇ ਉਹਨਾਂ ਦਾ ਫੋਕਸ ਹੁੰਦਾ ਕਿ ਉਹਦੇ ਕਰਕੇ ਹੀ ਆਪਣੇ ਸਾਰੇ ਕੰਮ ਨਿਪਟਾ ਕੇ ਉਹ ਟੀਵੀ ਸ਼ੋਅ ਦਾ ਵੇਟ ਬੜੀ ਬੇਸਬਰੀ ਨਾਲ ਕਰਦੇ ਨੇ।
ਨਹੀਂ।
ਜਿਹੜਾ ਮਾਹੌਲ ਹੁਣ ਦੇਸ਼ ਦਾ ਹੋਇਆ, ਇੰਡੀਆ ਤੇ ਪਾਕਿਸਤਾਨ ਵਿੱਚ ਵਾਰ ਹੋਈ ਹੈ ਨਾ, ਕਾਫੀ ਸਾਰੇ ਲੋਕਾਂ ਨੂੰ ਕੀ ਪੂਰੇ ਦੇਸ਼ ਨੂੰ ਸਫਰ ਕਰਨਾ ਪਿਆ ਤੇ ਨਾਲ ਹੀ ਇੰਡਸਟਰੀ ਨੇ ਬਹੁਤ ਸਫਰ ਕੀਤਾ ਇਸ ਚੀਜ਼ ਨੂੰ, ਤੁਹਾਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਸੈਡ ਹੈ, ਸੈਡ ਤਾਂ ਹੈਗੀ, ਓਬਵੀਅਸਲੀ ਵਾਰ ਨਹੀਂ ਹੋਣੀ ਚਾਹੀਦੀ, ਪਰ ਮੈਂ ਖੁਦ ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂ ਆਰਮੀ ਬੈਕਗਰਾਊਂਡ ਹੈਗਾ ਮੇਰਾ, ਮੇਰੇ ਦਾਦਾ ਜੀ ਆਰਮੀ ਸੀਗੇ, ਉਹਨਾਂ ਨੇ ਕਾਫੀ ਲੜਾਈਆਂ ਲੜੀਆਂ ਨੇ ਦੇਸ਼ ਲਈ। ਮੈਂ ਆਪਣੇ ਉਹਨਾਂ ਦੇ ਮੈਡਲਸ ਵੀ ਆਪਣੇ ਇੰਸਟਾਗ੍ਰਾਮ 'ਤੇ ਪੋਸਟ ਕੀਤੇ ਹੋਏ ਨੇ, ਉਹਨਾਂ ਦਾ ਫੋਟੋ ਵੀ ਹੈਗਾ। ਅਤੇ ਸ਼ੁਰੂ ਤੋਂ ਹੀ ਇੱਕ ਡਿਸਿਪਲਿਨ ਸਾਡੇ ਅੰਦਰ ਰਿਹਾ, ਪਰ ਇਹ ਜਿਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ ਇੰਨੇ ਸਾਲਾਂ ਤੋਂ, ਅਤੇ ਜਿਹੜੇ ਵੀ ਸਟੈਪਸ ਗੌਰਮੈਂਟ ਲੈ ਰਹੀ ਹੈ ਆਪਣੀ ਸਮਝ ਨਾਲ ਔਰ ਜਿਹੜੇ ਪਲਾਨਿੰਗ ਨਾਲ, ਅਤੇ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਸਪੋਰਟ ਕਰਨਾ ਚਾਹੀਦਾ ਹੈ ਆਪਣੀ ਕੰਟਰੀ ਲਈ, because whatever happened, everyone had seen, was not at all right, and ਸਾਰੇ ਦੇਸ਼ ਵੀ ਇਹੀ ਕਹਿ ਰਹੇ ਨੇ, ਬਾਹਰੀ ਦੇਸ਼ ਵੀ ਕਹਿ ਰਹੇ ਨੇ ਕਿ ਨਹੀਂ ਸਹੀ ਹੈ। ਉਹਨਾਂ ਦੇ ਕਹਿਣ ਦੀ ਤਾਂ ਵੱਖਰੀ ਗੱਲ ਹੈ ਕਿ ਆਪਾਂ ਤਾਂ ਵੇਖਿਆ ਆਪਣੀਆਂ ਅੱਖਾਂ ਨਾਲ ਕੀ ਹੋਇਆ। ਅੱਖਾਂ ਨਾਲ ਵੇਖ ਕੇ ਵੀ ਤੁਸੀਂ ਅਗਰ ਉਹਨੂੰ ਡਿਨਾਈ ਕਰਨਾ ਹੈ ਕਿ ਨਹੀਂ, ਉਹਦੇ ਉੱਤੇ ਕਹਾਣੀਆਂ ਬਣਾਉਣੀਆਂ ਨੇ, ਤੁਹਾਡੀ ਮਰਜ਼ੀ ਹੈ। ਸੱਚ ਤਾਂ ਇਹੀ ਹੈਗਾ ਕਿ ਜਦ ਪਾਣੀ ਸਰ ਤੋਂ ਉੱਤੇ ਹੋ ਜਾਏ ਤਾਂ ਫਿਰ ਬੰਦਾ ਕੀ ਕਰਦਾ ਹੈ? ਅਤੇ ਬਸ ਮੈਂ ਤਾਂ ਨਹੀਂ ਚਾਹੁੰਦਾ ਕਿ ਵਾਰ ਹੋ, ਕਿਸੇ ਦਾ ਵੀ ਨੁਕਸਾਨ ਹੋ ਹਿਊਮੈਨਿਟੀ ਦਾ। ਮੈਂ humanity, as a artist I don't feel boundaries, I don't feel ਵੱਖ ਫਰੋਮ ਐਨੀਬਡੀ ਐਲਸ, ਬਟ ਇਹ ਜਿਹੜਾ ਮਸਲਾ ਹੈਗਾ ਇੰਨੇ ਸਾਲਾਂ ਤੋਂ, ਇਹਦਾ ਹੋਣਾ ਚਾਹੀਦਾ ਨਿਪਟਾਰਾ, ਨਿਕਾਲ, ਖਤਮ ਹੋਣੀ ਚਾਹੀਦੀ ਹੈ ਗੱਲ, ਮੁੱਕਣੀ ਚਾਹੀਦੀ ਹੈਗੀ। ਤਾਂ ਸਾਰੇ ਮਤਲਬ ਤੁਸੀਂ ਵੇਖੋ ਨਾ, ਮੈਂ ਹੁਣ ਇੰਨੀ ਉਮਰ ਹੋ ਗਈ, ਹਰ ਵਾਰੀ 2, 4, 5 ਸਾਲ ਵਿੱਚ ਕੁਛ ਨਾ ਕੁਛ ਕਨਫਲਿਕਟ ਹੋ ਜਾਂਦਾ। ਕਿਉਂ ਹੋ ਰਿਹਾ ਹੈ? ਅਗਰ ਪੋਲੀਟੀਕਲ ਐਂਗਲ ਹੈ, ਖਤਮ ਹੀ ਕਰ ਦਿਓ ਨਾ ਇੱਕ ਵਾਰੀ 'ਚ, ਕੀ ਕਰਨਾ ਹੈ? ਅਤੇ ਆਪਾਂ ਕੁਝ ਵੀ ਕਰੋ, ਆਪਾਂ ਤਾਂ ਕਹਿ ਸਕਦੇ ਹਾਂ as a citizen of the country, but ਸਾਨੂੰ ਸਪੋਰਟ ਕਰਨਾ ਚਾਹੀਦਾ ਆਪਣੀ ਗਵਰਨਮੈਂਟ ਨੂੰ, ਕਿਉਂਕਿ ਗਵਰਨਮੈਂਟ ਕਦੀ ਗਲਤ ਡਿਸੀਜ਼ਨ ਨਹੀਂ ਲਏਗੀ ਨਾ। ਇੰਨੀ ਵੱਡੀ ਗੱਲ 'ਚ ਕੋਈ ਇਹ ਨਹੀਂ ਸੋਚਦਾ ਆਪਣਾ ਫਾਇਦਾ। ਇਹ ਸਾਰੇ ਦੇਸ਼ ਦੀ ਗੱਲ ਹੈਗੀ ਹੈ, ਕਿਸੇ ਇੱਕ ਬੰਦੇ ਦੀ ਗੱਲ ਨਹੀਂ ਹੈਗੀ ਇਹਦੇ ਪਿੱਛੇ। ਜਿਹੜਾ ਇੰਨੇ ਸਾਲ ਤੋਂ ਹਰ ਵਾਰੀ ਹੋ ਜਾਂਦਾ ਕੁਝ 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 ਕੁਝ, ਅਤੇ ਉਹਦਾ ਨਿਕਾਲ ਹੋਣਾ ਚਾਹੀਦਾ, ਮੈਨੂੰ ਲੱਗਦਾ ਉਹ ਹੋ ਰਿਹਾ ਹੈ, ਇਸ ਵਾਰੀ ਹੋ ਜਾਊਗਾ ਮੈਨੂੰ ਲੱਗਦਾ।
ਕਿਰਦਾਰ ਆ, ਜਦੋਂ ਰੀਪਲੇਸ ਹੋ ਜਾਂਦਾ ਤਾਂ ਆਡੀਅੰਸ ਦਾ ਇੰਟਰਸਟ ਕਿਤੇ ਨਾ ਕਿਤੇ ਘੱਟ ਜਾਂਦਾ ਹੈ, ਕਿਉਂਕਿ ਉਹ ਕਿਰਦਾਰ ਲਈ ਉਹ ਵੇਟ ਬੜੀ ਬੇਸਬਰੀ ਨਾਲ ਕਰਦੇ ਕਿ ਸਾਡਾ ਫੇਵਰਟ ਸ਼ੋਅ ਹੈ, ਫੇਵਰਟ ਮੂਵੀ ਹੈ, ਅਸੀਂ ਉਹ ਕਿਰਦਾਰ ਨੂੰ ਦੇਖਣ ਲਈ ਬੈਠਦੇ ਹਾਂ।
ਮੈਨੂੰ ਲੱਗਦਾ ਕਿ ਜਿਹੜੇ ਇਹ ਤਰੇਵੇ ਮੀਡੀਅਮ ਨੇ ਤੇ ਇੱਕ ਇਹੋ ਜਿਹੀ ਗੱਲ ਵੀ ਆਪਾਂ ਕਰਦੇ ਨੇ ਬੈਕ ਸਟੇਜ ਕਿ TV is a actor's medium, because actor the face ਨਾ ਬੜੇ ਕਲੋਜ਼ ਅਪ ਨਾਲ ਤੁਹਾਡੇ ਘਰ 'ਚ ਆ ਰਿਹਾ ਹੁੰਦਾ ਟੀਵੀ 'ਚ। ਫਿਲਮ ਇੱਕ ਡਾਇਰੈਕਟਰ ਦਾ ਮੀਡੀਅਮ ਹੁੰਦਾ ਹੈ, ਕਿਉਂਕਿ ਇੱਕ ਵੱਡੇ ਕੈਨਵਾਸ 'ਤੇ ਤੁਸੀਂ ਸਾਰੀ ਫਰੇਮ ਵੇਖ ਰਹੇ ਹੋ, ਉਹਦੇ 'ਚ ਸਿਰਫ ਐਕਟਰ ਨਹੀਂ ਵਿਖਾਈ ਦਿੰਦਾ, ਤੁਹਾਨੂੰ ਹੋਰ ਵੀ ਬਥੇਰੀਆਂ ਚੀਜ਼ਾਂ ਵਿਖਦੀਆਂ ਨੇ। ਐਂਡ ਫਿਰ ਕਹਿੰਦੇ ਨੇ novel is a writer's medium, ਉੱਥੇ ਸਿਰਫ ਲਿਖਿਆ ਹੋਇਆ ਹੈ ਤੇ ਤੁਸੀਂ ਪੜ੍ਹ ਰਹੇ ਹੋ। ਇਹ ਐਕਸੈਪਟੈਂਸ ਨਹੀਂ ਹੈਗਾ, ਮੈਨੂੰ ਲੱਗਦਾ ਹੈ ਇਹ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੱਚਾਈ ਨੂੰ ਐਕਸੈਪਟ ਕਰਨਾ ਕੋਈ ਗਲਤ ਗੱਲ ਨਹੀਂ ਹੈਗੀ। ਤੁਸੀਂ ਕਿੰਨੀ ਵੀ ਕੋਸ਼ਿਸ਼ ਕਰ ਲਓ, ਤੁਸੀਂ ਟੀਵੀ ਵਿੱਚ ਮੈਨੂੰ ਦੱਸ ਨਹੀਂ ਸਕਦੇ ਕਿ ਕੋਈ ਸ਼ੋਅ ਹੋਏ ਜਿਹੜਾ ਰਾਈਟਰ ਦੇ ਨਾਲ, ਕਿ ਜਿਹਦੇ ਰਾਈਟਰ ਦੀ ਗੱਲ ਹੋ ਰਹੀ ਹੋ। ਬਾਕੀ ਕ੍ਰੈਡਿਟ ਸਾਰੀ ਟੀਮ ਦਾ ਹੀ ਹੁੰਦਾ ਹੈ। ਜਿਵੇਂ ਅਨੁਪਮਾ ਇੱਕ ਸ਼ੋਅ ਹੈ, ਮੇਰਾ ਫਰੈਂਡ ਲਿਖਦਾ ਦਿਵਨਿਧੀ ਸ਼ਰਮਾ, ਉਹਨਾਂ ਨੇ ਹਾਲੇ ਫਿਲਮ ਆ ਰਹੀ ਹੈ ਆਮਿਰ ਖਾਨ ਦੀ ਜਿਹੜੀ ਸਿਤਾਰੇ ਜ਼ਮੀਂ 'ਤੇ, ਉਹ ਵੀ ਉਹਨਾਂ ਨੇ ਲਿਖੀ ਹੈ। ਤੇ ਹਾਲੇ ਉਹਨਾਂ ਨੇ ਜਦ ਸਿਤਾਰੇ ਜ਼ਮੀਂ 'ਤੇ ਲਿਖੀ ਤੇ ਫਿਰ ਦਿਵਿਆਨਿਧੀ ਸ਼ਰਮਾ ਹੁਣ ਲੋਕੀ ਜਾਣਨਗੇ, ਪਰ ਉਹ ਇੰਨੇ ਸਾਲਾਂ ਤੋਂ ਪੇਸ਼ਵਾ ਬਾਜੀਰਾਓ, ਕੁਛ ਰੰਗ ਪਿਆਰ ਕੇ ਐਸੇ ਵੀ, ਅਨੁਪਮਾ, ਸਾਰੇ ਸੀਰੀਅਲ ਲਿਖ ਰਹੇ ਨੇ। ਸੀਰੀਅਲਾਂ ਦਾ ਨਾਂ ਤੇ ਤੁਹਾਨੂੰ ਪਤਾ ਹੈ, ਤੁਹਾਨੂੰ ਰਾਈਟਰ ਦਾ ਨਹੀਂ ਪਤਾ, ਪਰ ਉਹਦੀ ਜਿਹੜੀ ਲਿਖਾਈ ਹੈ, ਜਿਹੜੀ ਕਹਾਣੀ ਹੈ, ਉਹੀ ਇੰਪੈਕਟ ਕਰਦੀ ਤੁਹਾਨੂੰ। ਪਰ ਕੀ ਹੁੰਦਾ ਨਾ, ਫੇਸ ਫੈਮਲੀਅਰ ਹੋ ਜਾਂਦਾ ਹੈ ਰੋਜ਼-ਰੋਜ਼ ਵੇਖ ਕੇ। ਫਿਰ ਆਂਦੀ ਪਰਫਾਰਮੈਂਸ ਦੀ ਗੱਲ, ਤੇ ਕਈ ਵਾਰੀ ਤੁਸੀਂ ਵੇਖਿਆ ਹੋਗਾ ਐਕਟਰ ਰਿਪਲੇਸ ਵੀ ਹੋ ਜਾਂਦਾ ਹੈ ਤੇ ਫਿਰ ਚੱਲਦਾ ਰਹਿੰਦਾ ਸੀਰੀਅਲ ਲੰਬਾ ਲੰਬਾ। ਹੁੰਦਾ ਇਹ ਹੈ ਕਿ ਉਹਦਾ ਪੀਆਰ ਤੁਹਾਨੂੰ ਇਹੋ ਜਿਹਾ ਵਿਖਾਉਂਦਾ ਚੀਜ਼ਾਂ ਕਿ ਨਾ ਉਹਦੇ ਨਾ ਹੋਣ ਤੋਂ ਸੀਰੀਅਲ ਨਹੀਂ ਚੱਲ ਰਿਹਾ, ਪਰ ਐਕਨ ਹੁੰਦਾ ਨਹੀਂ ਹੈ ਯੂਜੂਅਲੀ, ਉਹ ਟੀਆਰਪੀ ਓਨੀ ਹੁੰਦੀ ਹੈਗੀ, ਅਨਲੈਸ ਅੰਟਿਲ ਕਿ ਕੋਈ ਉਹ ਐਕਸੈਪਸ਼ਨਸ ਨੇ ਪਰਫਾਰਮੈਂਸ ਦੇ। ਜਿਵੇਂ ਮੇਰਾ serial May I Come In Madam, producer ਨੇ ਮੈਨੂੰ ਰਿਪਲੇਸ ਕਰਕੇ ਬਣਾਉਣ ਦੀ ਕੋਸ਼ਿਸ਼ ਕਰੀ, ਨਹੀਂ ਚੱਲਿਆ, ਦੁਬਾਰਾ ਮੇਰੇ ਨਾਲ ਬਣਾਇਆ। ਪਰ ਫਿਰ ਕਿਉਂਕਿ ਉਹ ਕਾਮੇਡੀ ਸੀ, ਉਹ ਪਰਫਾਰਮੈਂਸ ਓਰੀਐਂਟਡ ਹੈ। ਪਰ ਇਹ ਜਿਹੜੇ ਸ਼ੋਜ਼ ਹੁੰਦੇ ਨੇ ਨਾ, ਇਹਦੇ ਵਿੱਚ ਇੰਨਾ ਡਿਫੀਕਲਟ ਨਹੀਂ ਹੁੰਦਾ ਰਿਪਲੇਸ ਕਰਨਾ। ਤਾਂ ਹੀ ਤਾਂ ਏਕਤਾ ਕਪੂਰ ਦੇ ਸ਼ੋਜ਼ ਵਿੱਚ ਤੁਸੀਂ ਵੇਖਿਆ ਹੋਗਾ, ਬੰਦਾ ਡੁੱਬ ਗਿਆ ਤੇ ਬੰਦਾ ਇਸ ਸਕਿਨ ਟਰਾਂਸਪਲਾਂਟ ਹੋ ਗਈ, ਸਰਜਰੀ ਹੋ ਗਈ, ਤੇ ਉੱਥੇ ਫਰਕ ਨਹੀਂ ਪੈਂਦਾ।
ਬੰਦਾ ਚੇਂਜ ਹੋ ਗਿਆ।
ਉੱਥੇ ਮਤਲਬ ਚੱਲ ਰਿਹਾ ਹੈ ਕੰਮ, ਕਿ ਕੋਈ ਵੀ ਹੋ, 5-10 ਦਿਨ ਬਾਅਦ ਬੰਦੇ ਐਕਸੈਪਟ ਕਰ ਲੈਂਦੇ ਨੇ। ਹਾਂ, ਬੰਦੇ ਐਕਸੈਪਟ ਕਰ ਲੈਂਦੇ ਨੇ, ਉਹ ਠੀਕ ਹੈ, ਇਹ ਨਹੀਂ ਤੇ ਇਹ। ਜਿਵੇਂ ਆਪਾਂ ਐਫਆਈਆਰ ਕਰਦੇ ਸੀ ਤੇ ਉਹਦੇ ਵਿੱਚ ਇੱਕ 6 ਮੰਥ ਦਾ ਸੈਗਮੈਂਟ ਆਇਆ ਸੀਗਾ, ਜਿੱਥੇ ਕਵਿਤਾ ਕੌਸ਼ਿਕ ਚੇਂਜ ਹੋ ਗਈ ਥੀ ਤੇ ਉਹਦੀ ਜਗ੍ਹਾ ਚਿਤਰਾਸ਼ੀ ਰਾਵਤ ਨੂੰ ਲਾਏ ਸੀਗੇ ਉਹਦੀ ਕੁੜੀ ਬਣਾ ਕੇ। ਤੇ ਪੀਆਰ ਨੇ ਖਬਰਾਂ ਬਣਾਈਆਂ, ਸ਼ੋਅ ਨਹੀਂ ਚੱਲ ਰਿਹਾ, ਸ਼ੋਅ ਫਲਾਪ ਹੋ ਗਿਆ, ਜਦ ਕਿ ਕਵਿਤਾ ਜੀ ਨੇ ਜਿਹੜਾ ਦੂਜਾ ਸ਼ੋਅ ਕੀਤਾ ਸੀ ਉਹ ਛੱਡ ਕੇ, ਉਹ ਫਲਾਪ ਹੋਇਆ ਸੀ, ਇਹ ਤੇ ਨਹੀਂ ਹੋਇਆ ਸੀ। ਇਹਦੀ ਤੇ ਓਨੀ ਹੀ ਟੀਆਰਪੀ ਸੀ, ਬਲਕਿ ਵਧੀ ਸੀਗੀ ਵਿੱਚ।
ਵਿਪੁਲ ਰੋਏ ਵੀ ਸੀ ਉਹਦੇ 'ਚ।
ਵਿਪੁਲ, ਹਾਂ, ਵਿਪੁਲ ਵਿੱਚ ਆਇਆ ਸੀਗਾ ਕੁਝ ਐਪੀਸੋਡ ਲਈ, ਚੰਗਾ ਬੰਦਾ ਹੈ, ਪਰ ਆਮਿਰ ਅਲੀ ਨੇ ਕਾਫੀ ਜ਼ਿਆਦਾ ਐਪੀਸੋਡ ਕੀਤੇ ਨੇ। ਸਭ ਤੋਂ ਜ਼ਿਆਦਾ ਐਪੀਸੋਡ ਅਗਰ FIR ਦੇ ਐਜ਼ ਮੇਨ ਲੀਡ ਆਮਿਰ ਅਲੀ ਨੇ ਕੀਤੇ ਨੇ ਉਹਦੇ ਵਿੱਚ। ਮੈਂ ਲੰਬਾ ਪਾਰਟ ਰਿਹਾ FIR ਦਾ। ਲਾਈਕ ਮੈਂ ਜੁਆਇਨ ਕੀਤਾ ਸੀ ਤਦ ਤੱਕ FIR ਬਾਈ ਵੀਕਲੀ, ਵੀਕਲੀ ਆਉਂਦਾ ਸੀ। ਜਦ ਮੈਂ ਜੁਆਇਨ ਕੀਤਾ 2010 ਵਿੱਚ, ਤਾਂ ਫਿਰ ਉਹ ਡੇਲੀ ਹੋਇਆ। ਤੇ ਉਸ ਤੋਂ ਬਾਅਦ ਆਪਾਂ ਕੀਤੇ ਲਗਭਗ 1000 ਐਪੀਸੋਡ, 1000 ਤੋਂ 1100 ਐਪੀਸੋਡ ਉਹਦੇ FIR ਦੇ। ਫਿਰ ਮੇ ਆਈ ਕਮ ਇਨ ਮੈਡਮ ਦੇ 400 ਕੀਤੇ ਫਸਟ ਸੀਜ਼ਨ 'ਚ, ਤੇ ਦੂਜਾ ਫਿਰ ਆਇਆ ਹੁਣੇ ਲਾਸਟ ਈਅਰ 101 ਐਪੀਸੋਡ ਕੀਤੇ ਹੌਟਸਟਾਰ ਤੇ। ਉਸ ਤੋਂ ਬਾਅਦ ਮੈਂ ਬ੍ਰੇਕ ਲੈ ਲਿਆ ਟੀਵੀ ਚੋਂ। ਤੇ ਮੇਰੀ ਹਾਲੇ ਇੱਕ ਵੱਡੀ ਫਿਲਮ ਹੈਗੀ theatre release soon, which I will announce. ਅਭੀ ਉਹਦੇ ਬਾਰੇ 'ਚ ਗੱਲ ਨਹੀਂ ਕਰ ਸਕਦਾ ਮੈਂ, because I have a NDA signed with the big producer, so that is there.
ਹੁਣ ਕੀ ਐਕਸਪੈਕਟੇਸ਼ਨਸ ਨੇ, ਕੀ ਪਲਾਨਸ ਨੇ, ਕਿੱਦਾਂ ਦੇ ਸਰਪ੍ਰਾਈਜ਼ ਸਾਲ 2025 ਵਿੱਚ ਆਪਣੇ ਚਾਹਣ ਵਾਲੇ ਸਰੋਤਿਆਂ ਲਈ ਤੁਸੀਂ ਲੈ ਕੇ ਆ ਰਹੇ ਹੋ?
ਮੈਂ ਸੱਚ ਕਹਾਂ, ਮੈਂ ਖੁਦ ਸਰਪ੍ਰਾਈਜ਼ ਹੋ ਗਿਆ ਜਿਹੋ ਜਿਹੇ ਮੈਨੂੰ ਕੰਮ ਮਿਲ ਰਹੇ ਨੇ ਇਸ ਸਾਲ। ਮੈਂ ਬੈਸਟ ਕੰਮ ਕੀਤਾ ਇਸ ਸਾਲ ਮੇਰੇ ਕਰੀਅਰ ਦਾ। ਜਿੰਨਾ ਮੈਂ ਇੰਨੇ ਸਾਲਾਂ ਤੋਂ ਕਰ ਰਿਹਾ ਟੀਵੀ, ਮੈਂ ਹਰ ਕੰਮ ਮੇਰਾ ਆਪਣਾ 100% ਦੇਣਾ, ਪਰ ਮੈਨੂੰ ਲੱਗਦਾ ਕਿ ਜਿਹੜੀ ਅਪੋਰਚੁਨਿਟੀਆਂ ਮੈਨੂੰ ਹੁਣ ਮਿਲੀਆਂ ਨੇ ਹੁਣ ਹਾਂ, ਬਿਲਕੁਲ, ਹਾਂ, ਤੇ ਮੈਂ ਜੁੜ ਗਿਆ ਨਾ ਸੀ।
ਚੱਕਰ ਲਾਇਆ ਕਰੋਗੇ ਮਤਲਬ ਹੁਣ ਤੁਸੀਂ?
ਮੇਰੇ ਦਾਦਾ ਜੀ ਆਰਮੀ ਵਿੱਚ ਸੀਗੇ, ਉਹਨਾਂ ਨੇ 10 ਲੜਾਈਆਂ ਲੜੀਆਂ ਨੇ, ਤੇ ਮੇਰੇ ਬਲੱਡ ਵਿੱਚ ਹੈਗਾ ਪੰਜਾਬ ਤੇ, ਹੈ ਨਾ, ਤੇ ਆਰਮੀ ਬਲੱਡ ਹੈ, ਤੇ ਉਹ ਚੀਜ਼ਾਂ ਮੇਰੇ ਨਾਲ ਜੁੜੀਆਂ ਨੇ, ਤੇ ਮੈਂ ਕਿਵੇਂ ਦੂਰ ਹੋ ਜਾਵਾਂ ਉਹਨਾਂ ਤੋਂ?
ਤਾਂ ਤੁਸੀਂ ਦੇਖਿਆ ਸੀਗੇ ਮੇਰੇ ਨਾਲ ਐਕਟਰ Sandeep Anand ਜੀ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ। ਬਹੁਤ ਸਾਰੇ ਤੋਹਫੇ ਲੈ ਕੇ ਆਏ ਨੇ ਸਾਲ 2025 ਵਿੱਚ, ਤੇ ਜਿੱਦਾਂ ਆਪਣੇ ਫੇਵਰਟ ਕਿਰਦਾਰ ਦੀ ਇਹਨਾਂ ਨੇ ਗੱਲ ਕੀਤੀ, ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਉਹ ਕਿਰਦਾਰ ਕਾਇਮ ਨੇ, ਭਾਵੇਂ ਸਾਜਨ ਦਾ ਕਿਰਦਾਰ ਹੈ। ਤੇ ਹੁਣ ਟੀਵੀ ਤੋਂ ਹਟ ਕੇ ਕੁਝ ਵੱਖਰਾ ਹੀ ਕਰਨ ਜਾ ਰਹੇ ਹਾਂ ਕਿ Dhoond film ਦੇ ਨਾਲ ਇਹਨਾਂ ਦੀ ਵਧੀਆ, ਇਹਨਾਂ ਦਾ ਇੱਕ ਕਹਿ ਸਕਦੇ ਹਾਂ come back with a bang ਹੋ ਰਿਹਾ, ਜੋ ਕਿ ਇੱਕ ਪ੍ਰੋਪਰ ਬਾਲੀਵੁੱਡ ਮੂਵੀ ਹੈਗੀ ਹੈ, ਬੜਾ ਹੀ ਸੋਹਣਾ ਕਿਰਦਾਰ ਹੈ। ਤਾਂ ਤੁਸੀਂ ਵੀ ਜਦੋਂ ਵੀ ਫਿਲਮ ਰਿਲੀਜ਼ ਹੁੰਦੀ ਤਾਂ ਸਿਨੇਮਾ ਘਰਾਂ ਵਿੱਚ ਜ਼ਰੂਰ ਦੇਖਣ ਜਾਓ, ਤੇ ਇਹਨਾਂ ਨੂੰ ਇੱਦਾਂ ਨਹੀਂ ਜਾਣ ਦੇਵਾਂਗੇ। ਜਾਂਦੇ ਜਾਂਦੇ ਕੁਛ ਲੈਮਨ ਜੂਸ ਲੋਟਾ ਦਿੱਤਾ ਸੀ ਮੈਂਨੇ।
ਨਹੀਂ, ਮੈਂ ਤੁਹਾਨੂੰ ਤੇ ਕੀ, ਮੈਂ ਸਾਰਿਆਂ ਨੂੰ ਕਹਿੰਦਾ ਬਈ ਮੇਰੀ ਫਿਲਮ ਆ ਰਹੀ ਹੈ, ਵੇਖੋ ਯਾਰ, ਨਹੀਂ ਤੇ ਫਿਰ ਲੈਮਨ ਚੂਸ ਲਓ।
ਨਹੀਂ ਤਾਂ ਫਿਰ ਲੈਮਨ ਚੂਸੋ, ਜਿਹਨੇ Dhoond ਨਹੀਂ ਦੇਖੀ ਉਹ ਫਿਰ ਲੈਮਨ ਹੀ ਚੂਸੇਗਾ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।